ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਮੀ ਬਾਈ ਤੇ ਮੇਰੇ ਨਾਲ ਪਾਕਿਸਤਾਨ ਦੇ ਵੱਡੇ ਲਾਈਵ ਲੀਜੈਂਡ ਫਨਕਾਰ, ਫੋਕ ਦੇ ਬਾਦਸ਼ਾਹ ਅਕਰਮ ਰਾਹੀ ਸਾਹਿਬ ਨਾਲ ਬੈਠੇ ਨੇ। ਤੇ ਮੈਂ ਬੜਾ ਸ਼ੁਕਰੀਆ ਅਦਾ ਕਰਦਾ ਆਪਣੇ ਭਰਾ ਕਮਲਜੀਤ ਹੇਅਰ ਦਾ, ਜਿਨ੍ਹਾਂ ਨੇ ਮੈਨੂੰ ਵੀ ਵਿਰਾਸਤੀ ਖੇਤੀ ਦੇ ਨਾਲ, ਕੁਦਰਤੀ ਖੇਤੀ ਦੇ ਨਾਲ ਜੋੜਿਆ ਤੇ ਮੈਂ ਵੀ ਆਪਣੇ ਬਜ਼ੁਰਗਾਂ ਦੇ ਨਾਂ ਤੇ ਬਾਗੀ ਫਾਰਮ ਉਹਨਾਂ ਤੋਂ ਡਿਜ਼ਾਈਨ ਕਰਾਇਆ ਤੇ ਹਾਲੇ ਮੈਂ ਛੋਟੇ ਛੋਟੇ ਸਟੈਪ ਚੱਕਣੇ ਸ਼ੁਰੂ ਕੀਤੇ ਨੇ ਤੇ ਉਹਨਾਂ ਦੀ ਗਾਈਡਲਾਈਨ 'ਚ ਕੰਮ ਕਰ ਰਿਹਾ। ਤੇ ਉਹਨਾਂ ਦੀਆਂ ਬੜੀਆਂ ਬੇਸ਼ੁਮਾਰ ਵੀਡੀਓ ਅਕਰਮ ਰਾਹੀ ਸਾਹਿਬ ਨੇ ਵੀ ਵੇਖੀਆਂ ਨੇ ਤੇ ਉਹ ਬੜੇ ਆਲਾ ਦਰਜੇ ਦਾ ਕੰਮ ਕਰ ਰਹੇ ਨੇ। ਸੋ ਮੈਂ ਆਪਣੇ ਭਰਾ ਨੂੰ ਕਹਾਂਗਾ ਕਿ ਉਹ ਵੀ ਉਸ ਦੇ ਬਾਰੇ 'ਚ ਕੁਝ ਚੰਦ ਸ਼ਬਦ ਕਹਿਣ।
ਜੀ ਅਸਲਾਮ ਵਾਲੇਕਮ, ਸਤਿ ਸ਼੍ਰੀ ਅਕਾਲ ਔਰ ਨਮਸਤੇ। ਕਮਲਜੀਤ ਹੇਅਰ ਸਾਹਿਬ, ਮੈਂ ਤੁਸੀਂ ਸੋਚ ਨਹੀਂ ਸਕਦੇ ਕਿ ਜਦੋਂ ਮੈਂ ਤੁਹਾਡੀਆਂ ਵੀਡੀਓ ਵੇਖਣਾ ਜਾਂ ਤੁਹਾਡੀ ਇਸ ਕਾਵਸ਼ ਨੂੰ ਵੇਖਣਾ ਤੇ ਮੇਰਾ ਦਿਲ ਕਿੰਨਾ ਕੁ ਖੁਸ਼ ਹੁੰਦਾ ਹੈ। ਮੈਂ ਇਹ ਗੱਲ ਇੱਥੋਂ ਸ਼ੇਅਰ ਕਰਕੇ ਅੱਗੇ ਚੱਲਾਂਗਾ। ਅਸੀਂ ਨਿੱਕੇ ਨਿੱਕੇ ਹੁੰਦੇ ਸਾਂ ਨਾ, ਤੇ ਉਦੋਂ ਆ ਖਾਦਾਂ ਖੂਦਾਂ ਕੋਈ ਨਹੀਂ ਸਨ ਤੇ ਨਾ ਹੀ ਇਹ ਪੰਛੀ ਮਰਦੇ ਸਨ, ਨਾ ਘੁੱਗੀਆਂ ਤੋਤੇ ਮਰਦੇ ਸਨ। ਇਹ ਖਾਦਾਂ ਆ ਗਈਆਂ, ਖਾਦਾਂ ਦੇ ਨਾਲ ਦਵਾਈਆਂ ਆ ਗਈਆਂ, ਜ਼ਹਿਰਾਂ ਆ ਗਈਆਂ।
ਜ਼ਹਿਰਾਂ ਆ ਗਈਆਂ।
ਮੈਂ ਐਸੀ ਐਸੀ ਜ਼ਹਿਰ ਪਾਈ ਹੈ ਕਿ ਮੈਂ ਸਮਝਦਾ ਸੱਪ ਸਲੂੰਗੜੇ ਵੀ ਮਰ ਗਏ ਜ਼ਹਿਰ ਨਾਲ। ਤੇ ਜਿਹੜੀ ਚੀਜ਼ ਮੈਂ ਸ਼ੇਅਰ ਕਰਕੇ ਅੱਗੇ ਚੱਲਾਂਗਾ ਕਿ ਸਾਨੂੰ ਨਾ ਉਦੋਂ ਬੱਚੇ ਸਨ, ਨਹੀਂ ਸੀ ਪਤਾ ਲੱਗਦਾ, ਬਹਿਕ ਬਹਾਂਦੇ ਸਨ ਸਾਡੇ ਵੱਡੇ। ਬਹਿਕ ਜਿਹਨਾਂ ਨੂੰ ਨਹੀਂ ਪਤਾ, ਬੱਚਿਆਂ ਨੂੰ ਪਤਾ ਲੱਗੇ ਕਿ ਡੰਗਰਾਂ ਨੂੰ ਅਸੀਂ ਖੁਰਲੀ ਦੇ ਨਾਲ ਹੀ ਕੁੰਡੇ ਲੱਗੇ ਹੁੰਦੇ ਸਨ, ਉਹਨਾਂ ਨਾਲ ਬੰਨ੍ਹ ਦੇਣਾ, ਅੱਜ ਇੱਥੇ, ਅਗਲੇ ਦਿਨ ਅੱਗੇ, ਅਗਲੇ ਦਿਨ ਅੱਗੇ, ਤੇ ਰੂੜੀ ਪੈਂਦੀ ਜਾਂਦੀ ਸੀ ਡੰਗਰਾਂ ਦੀ। ਤੇ ਉੱਥੇ ਉਹਨੇ ਏਰੀਏ 'ਚ ਅੱਧਾ ਕਿੱਲਾ ਜਾਂ ਕਿੱਲਾ ਜਿਹੜੀ ਕਣਕ ਹੁੰਦੀ ਸੀ ਨਾ, ਉਹ ਜਦੋਂ ਅਸੀਂ ਗਾਹੁੰਦੇ ਸਾਂ ਨਾ ਤੇ ਉਹ ਕਣਕ ਵੱਖਰੀ ਰੱਖਦੇ ਸਨ। ਤੇ ਹੁਣ ਆ ਕੇ ਤੇ ਤੁਸੀਂ ਯਾਦ ਕਰਾਇਆ ਕਿ ਕਿਉਂ ਇਹ ਕਰਦੇ ਸਨ, ਕਿ ਉਹਦੇ ਵਿੱਚ ਨਾ ਖਾਦ ਸੀ, ਨਾ ਕੋਈ ਦਵਾਈ ਸੀ, ਉਹ ਅਸਲ ਹੁੰਦੀ ਸੀ ਔਰ ਉਹ ਆਟਾ ਸਾਨੂੰ ਖਾਣ ਵਾਸਤੇ ਦਿੰਦੇ ਸਨ। ਤੇ ਮੈਂ ਤੁਹਾਡੀ ਇਸ ਕਾਵਸ਼ ਨੂੰ ਦਾਦ ਦੇਣਾ ਔਰ ਐਪਰੀਸ਼ੀਏਟ ਕਰਨਾ ਕਿ ਤੁਹਾਡੇ ਜੈਸੇ ਲੋਕਾਂ ਦੀ ਜ਼ਰੂਰਤ ਹੈ ਔਰ ਇਸ ਕੰਮ ਨੂੰ ਅੱਗੇ ਵਧਾਉਣ ਦੀ ਵੀ ਜ਼ਰੂਰਤ ਹੈ ਕਿ ਦੇਸੀ ਔਰ ਪਿਓਰ ਅਨਾਜ ਮਿਲੇ ਲੋਕਾਂ ਨੂੰ ਖਾਣ ਲਈ, ਤਾਂ ਕਿ ਲੋਕ ਬਿਮਾਰੀਆਂ ਤੋਂ ਬਚ ਸਕਣ। ਬੇਸ਼ੁਮਾਰ ਬਿਮਾਰੀਆਂ ਸਾਨੂੰ ਇਸ ਅਨਾਜ ਨਾਲ, ਇਸ ਫਾਰਮੀ ਮੁਰਗੀ ਨਾਲ, ਜਿਹੜਾ ਅਸੀਂ ਵਕਤੀ ਤੌਰ ਤੇ ਬੜਾ ਟੇਸਟ ਲੈ ਲੈਂਦੇ ਹਾਂ, ਲੇਕਿਨ ਉਹਦੇ ਵਿੱਚ ਬੇਸ਼ੁਮਾਰ ਬਿਮਾਰੀਆਂ ਹੁੰਦੀਆਂ ਨੇ।
ਬਿਲਕੁਲ।
ਤੇ ਜਿਹੜੀ ਤੁਸੀਂ ਇਹ ਨੇਕੀ ਕਰ ਰਹੇ ਹੋ ਆਉਣ ਵਾਲੀਆਂ ਨਸਲਾਂ ਵਾਸਤੇ ਵੀ, ਤੇ ਮੈਂ ਚਾਹਾਂਗਾ ਕਿ ਜਿਹੜੇ ਜਿਹੜੇ ਦੋਸਤ, ਜਿਹੜੇ ਜਿਹੜੇ ਕਿਸਾਨ ਸਾਡੇ ਐਸ ਪੰਜਾਬ 'ਚ ਜਾਂ ਉਸ ਪੰਜਾਬ 'ਚ ਵੇਖ ਰਹੇ ਨੇ, ਉਹ ਇਸ ਕੰਮ ਨੂੰ ਅੱਗੇ ਵਧਾਓ, ਇਹਨਾਂ ਦੇ ਮੋਢੇ ਨਾਲ ਮੋਢਾ ਲਾਓ। ਤੇ ਇਹ ਜਿਹੜੀ ਕੰਮ ਕਰ ਰਹੇ ਨੇ, ਦੇਸੀ ਅਨਾਜ ਉਗਾਉਂਦੇ ਨੇ ਬਗੈਰ ਖਾਦ ਤੋਂ, ਬਗੈਰ ਕਿਸੇ ਕੈਮੀਕਲ ਤੋਂ, ਤੁਸੀਂ ਵੀ ਇਹਨਾਂ ਤੋਂ ਮੁਸਤਫੀਦ ਹੋਵੋ। ਮੰਨ ਲਿਆ ਥੋੜ੍ਹੀ ਹੋ ਜਾਏਗੀ ਫਸਲ, ਲੇਕਿਨ ਹੋਏਗੀ ਤੇ ਅਸਲ ਇਨਸਾਨੀਅਤ ਹੀ ਤੇ ਬਚ ਜਾਏਗੀ।
ਪੈਸਾ ਤੇ ਨਹੀਂ ਇੰਨਾ ਬਚੇਗਾ, ਲੇਕਿਨ ਇਨਸਾਨ ਇੱਜ਼ਤੀ ਬਚ ਜੇਗੀ, ਤੇ ਇਨਸਾਨ ਇੱਜ਼ਤੀ ਬਚ ਗਈ ਤੇ ਤੁਹਾਡੇ ਦੋਵੇਂ ਜਹਾਨ ਬਚ ਗਏ, ਇਹ ਵੀ ਤੇ ਅਗਲਾ ਵੀ।
ਬਿਲਕੁਲ।
ਤੇ ਇਸ ਵਾਸਤੇ ਮੈਂ ਤੁਹਾਡੀ ਕਾਵਸ਼ ਨੂੰ ਦਾਦ ਦੇਣਾ ਕਿ ਤੁਸੀਂ, ਅੱਲਾਹ ਤਾਲਾ ਤੁਹਾਨੂੰ ਇਹਦੇ 'ਚ ਮਜ਼ੀਦ ਕਾਮਯਾਬੀ ਦੇਣ। ਸਾਡੀਆਂ ਬਹੁਤ ਸਾਰੀਆਂ ਦੁਆਵਾਂ ਤੁਹਾਡੇ ਲਈ, ਔਰ ਜਿਹੜੇ ਜਿਹੜੇ ਲੋਕ ਤੁਹਾਡੀ ਇਸ ਕੰਮ ਨੂੰ ਕਾਪੀ ਕਰ ਰਹੇ ਨੇ, ਉਹਨਾਂ ਵਾਸਤੇ ਬਹੁਤ ਬਹੁਤ ਦੁਆਵਾਂ ਤੇ ਬਹੁਤ ਬਹੁਤ ਸਤਿ ਸ੍ਰੀ ਅਕਾਲ। ਹੁਣ ਪੰਮੀ ਭਾਈ ਜੀ, ਕੁਝ ਕਹਿਣਾ ਚਾਹੋ?
ਬਸ ਬਸ, thank
ਤੇ thank you very much. ਇਨਸ਼ਾਅੱਲਾ ਇੰਡੀਆ ਵੀ ਆਵਾਂਗੇ ਤੇ ਤੁਹਾਡੇ ਫਾਰਮ ਤੇ ਵੀ ਆ ਕੇ ਤੇ ਤੁਹਾਡੀ ਉਹ ਪੈਦਾ ਕੀਤੀ ਹੋਈ ਜਿਹੜੀ ਤੁਹਾਡੇ ਹੱਥੀਂ ਗੰਦਮ ਤੇ ਚੀ- ਅਨਾਜ ਪੈਦਾ ਹੁੰਦਾ ਨਾ, ਉਹ ਵੀ ਆ ਕੇ ਖਾ ਕੇ ਵੇਖਾਂਗੇ। Thank you, ਸ਼ੁਕਰੀਆ।